ਵਿਕਸਿਤ ਪਾਰਜ ਸੰਕਲਪ ਯਾਤਰਾ ਗੁਰਦਾਸਪੁਰ ਦੇ ਪਿੰਡ ਗਾਲੜੀ ਵਿੱਚ ਪੁੱਜੀ ਇਸ ਮੌਕੇ ਪਿੰਡ ਵਾਸੀਆਂ ਸਮੇਤ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨੇ ਇਸ ਯਾਤਰਾ ਦਾ ਨਿੱਘਾ ਸਵਾਗਤ ਕੀਤਾ ਮੌਕੇ ਤੇ ਹਾਜ਼ਰ ਡਾਕ ਵਿਭਾਗ ਖੇਤੀਬਾੜੀ ਸਿਹਤ ਅਤੇ ਪਰਿਵਾਰ ਭਲਾਈ ਮੰਤਰਾਲਾ ਅਤੇ ਖੇਤੀ ਵਿਗਿਆਨ ਕੇਂਦਰ ਵੱਲੋਂ ਕੇਂਦਰ ਦੀਆਂ ਵੱਖ-ਵੱਖ ਯੋਜਨਾਵਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਇਸ ਮੌਕੇ ਪਿੰਡ ਦੇ ਲੋਕਾਂ ਨੂੰ ਕੇਂਦਰ ਸਰਕਾਰ ਦੀਆਂ 17 ਲੋਕ ਹਿੱਤ ਵਿੱਚ ਚਲਾਈਆਂ ਜਾ ਰਹੀਆਂ ਯੋਜਨਾਵਾਂ ਬਾਰੇ ਜਾਣਕਾਰੀ ਦਿੱਤੀ ਗਈ ਇਸ ਮੌਕੇ ਪਿੰਡ ਵਾਸੀਆਂ ਨੂੰ ਭਾਰਤ ਸਰਕਾਰ ਦਾ ਇੱਕ ਕੈਲੰਡਰ ਵੀ ਦਿੱਤਾ ਗਿਆ ਪਿੰਡ ਗਾਲੜੀ ਦੇ ਕਸ਼ਮੀਰ ਸਿੰਘ ਨੂੰ ਜਲ ਜੀਵਨ ਮਿਸ਼ਨ ਤਹਿਤ ਸਨਮਾਨਿਤ ਕੀਤਾ ਗਿਆ ਲੋਕਾਂ ਨੇ ਵਿਕਸਿਤ ਭਾਰਤ ਸੰਕਲਪ ਯਾਤਰਾ ਤਹਿਤ ਚਲਾਈ ਜਾ ਰਹੀ ਵੈਨ ਵਿੱਚ ਆਪਣੀ ਦਿਲਚਸਪੀ ਦਿਖਾਈ ਅਤੇ ਭਾਰਤ ਨੂੰ ਵਿਕਸਿਤ ਬਣਾਉਣ ਲਈ ਬਣਦਾ ਸਹਿਯੋਗ ਦੇਣ ਦਾ ਪ੍ਰਣ ਵੀ ਲਿਆ ਕੇਂਦਰ ਦੀਆਂ ਵੱਖ-ਵੱਖ ਯੋਜਨਾਵਾਂ ਦਾ ਲਾਭ ਲੈ ਰਹੇ ਬਲਜੀਤ ਕੌਰ ਲਾਲਚੰਦ ਅਤੇ ਰਚਨੀ ਬਾਲਾ ਨੇ ਮੇਰੀ ਕਹਾਣੀ ਮੇਰੀ ਜ਼ੁਬਾਨੀ ਸਰਲੇਖ ਹੇਠ ਆਪਣੇ ਤਜਰਬੇ ਹੋਰਨਾਂ ਨਾਲ ਸਾਂਝੇ ਕੀਤੇ ਸਾਡੇ ਚਾਰ ਗਰੁੱਪ ਚੱਲਦੇ ਪਏ ਆ। ਸੁਲਤਾਨੀ ਵਿੱਚ ਵੀ ਆਹੀ ਕਿ ਗਰੁੱਪ ਚਲਾਉਂਦੇ ਪਏ ਆ। ਇਹਦੇ ਵਿੱਚ ਸੱਤ ਗਰੁੱਪ ਸਾਡੇ ਹੈਗੇ ਆ। ਉਹਦੇ ਵਿੱਚ ਆਹੀ ਬੀਬੀਆਂ ਨੂੰ ਕੰਮ ਵੀ ਲਿਆ ਕੇ ਦਿੱਤਾ ਹੈ ਸੈਲਫ ਹੈਲਪ ਗਰੁੱਪ ਦੀਆਂ ਮੈਂਬਰਾਂ ਨੂੰ। ਉਹਦੇ ਵਿੱਚ ਸਾਰਾ ਕੋਟੀਆਂ ਸਵੈਟਰਾਂ ਦਾ ਕੰਮ ਮਸ਼ੀਨ ਲਿਆ ਕੇ ਦਿੱਤੀ ਆ ਉਹਦੇ ਵਿੱਚ। ਹਰ ਮੈਂਬਰ ਕੋਈ ਸਿੱਖਦਾ ਪਿਆ ਆ, ਆਪਣਾ ਰੋਜ਼ਗਾਰ ਪੂਰਾ ਕਰਦਾ ਪਿਆ ਆ ਤੇ ਉਹਦੇ ਵਿੱਚ ਕੰਮ ਸਿੱਖ ਕੇ ਆਪਣਾ ਕਾਰੋਬਾਰ ਚਲਾਉਂਦੇ ਪਏ ਆ। ਉਹਦਾ ਹੋਈ ਕਾਣ ਕਿੰਨ੍ਹਦੀ ਆ, ਪੈਨਸਨ ਹੁੰਦੀ ਆ ਤੇ ਇਹੋ ਹੀ ਚੀਜ਼ ਜਿੰਦੀ ਜਾਂਦੀ ਆ। ਉਹ ਬਣਾ ਲਿਆ ਡਿਜੀਟਲ ਕਾਰਡ ਬਣ ਗਿਆ ਧੰਨਵਾਦ ਕਰਦੀ ਮੈਂ ਬਹੁਤ ਥੈਂਕਸ ਕਰਨਾ ਚਾਹੁੰਦੀ ਹਾਂ ਮੋਦੀ ਸਰਕਾਰ ਦਾ ਜਿਨਾਂ ਆਪਣੇ ਪੈਰਾਂ ਤੇ ਸਟੈਂਡ ਹੋਈਆਂ ਬਹੁਤ ਬੈਨੀਫਿਟ ਹੋਇਆ ਮਿਲ ਮਿਲਣਾ ਲੋਕਾਂ ਨੂੰ ਟ੍ਰੇਨਿੰਗ ਦੇ ਰਹੀਆਂ ਸਰਕਾਰੀ ਪ੍ਰੋਗਰਾਮ ਬਾਰੇ ਕੁਝ ਨਹੀਂ ਕੰਮ ਲਿਆ ਕੇ ਦੇ ਰਹੀਆਂ ਕੰਮ ਕਰਨਾ ਸਿਖਾ ਰਹੀਆਂ ਹਨ ਸਾਡੇ ਪਿੰਡ 'ਚ ਮੋਦੀ ਸਰਕਾਰ ਦੀ ਗੱਡੀ ਆਈ ਜੀ ਤੇ ਕਾਫੀ ਸਕੀਮਾਂ ਬਾਰੇ ਪਹੁੰਚਾਇਆ ਸਾਨੂੰ ਤੇ ਸਾਨੂੰ ਇਹ ਸਾਰੇ ਸਕੀਮਾਂ ਮਿਲਦੀਆਂ ਨੇ ਸਾਨੂੰ ਪੈਨਸ਼ਨ ਵੀ ਲੱਗੀ ਹੋਈ ਆ ਆਪਣਾ ਕਾਣਕ ਵੀ ਮਿਲਦੀ ਪਈ ਆ ਔਰ ਮੈਡੀਕਲ ਕਾਰਡ ਵੀ ਬਣਿਆ ਉਹ ਸਭ ਕੁਝ ਚੱਲਦਾ ਪਿਆ ਜੀ ਮੋਦੀ ਸਰਕਾਰ ਦਾ ਬਹੁਤ ਧੰਨਵਾਦ